ਨੰਬਰ ਉਹ ਜਦੋਂ ਅਸੀਂ ਫੋਨ ਕਰਦੇ ਆ, ਮੇਰੇ ਨੰਬਰ ਤੇ ਆ ਕੇ ਦੇਖ ਲੈ ਬਲੌਕ।
ਡੀ ਇਲੈਵਨ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਘੱਗਾ ਦੇ ਵਾਰਡ ਨੰਬਰ ਤਿੰਨ ਵਿੱਚ, ਜਿੱਥੇ ਪਾਣੀ ਨੂੰ ਲੈ ਕੇ ਰਾਜਸਥਾਨ ਬਣਿਆ ਪਿਆ ਹੈ, ਕਿਉਂਕਿ ਇੱਥੇ ਦੋ ਸਾਲਾਂ ਤੋਂ ਪਾਣੀ ਨਹੀਂ ਆ ਰਿਹਾ। ਜੇ ਆਉਂਦਾ ਹੈ, ਇੱਕ ਦਿਨ ਕਦੇ ਆ ਜਾਂਦਾ ਤਾਂ ਤਿੰਨ ਤਿੰਨ ਇੱਕ ਦਿਨ ਆ ਜਾਂਦਾ ਤਾਂ ਹਫਤਾ ਹਫਤਾ ਪਾਣੀ ਨਹੀਂ ਆਉਂਦਾ। ਤੇ ਇਹ ਬੱਚੇ ਤੁਸੀਂ ਦੇਖ ਸਕਦੇ ਹੋ, ਚਾਰ ਚਾਰ ਦਿਨ ਨਹਾਉਂਦੇ ਨਹੀਂ, ਨਹਾਏ ਬਿਨਾਂ ਸਕੂਲ ਜਾਂਦੇ ਨੇ ਤੇ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਗੱਲ ਕਰਦੇ ਹਾਂ ਜੀ ਇਹਨਾਂ ਅ, ਮਾਈਆਂ ਨਾਲ ਗੱਲ ਕਰਾਂਗੇ ਜਿਹੜੀਆਂ ਨੂੰ ਇੱਥੇ ਪ੍ਰੋਬਲਮ ਹੈ। ਹਾਂਜੀ, ਕੀ ਪ੍ਰੋਬਲਮ ਹੈ ਪਾਣੀ ਨੂੰ ਲੈ ਕੇ ਤੁਹਾਡੀ?
ਪਾਣੀ ਦੀ ਪ੍ਰੋਬਲਮ ਆ ਵੀਰ ਜੀ, ਬਹੁਤ ਜ਼ਿਆਦਾ ਪ੍ਰੋਬਲਮ ਆ ਪਾਣੀ ਦੀ। ਆ ਬੱਚੇ ਦੇਖ ਸਕਦੇ, ਤਿੰਨ ਤਿੰਨ ਦਿਨ ਹੋ ਗਏ ਨਹਾਏ ਨਹੀਂ ਹੈਗੇ ਹਲੇ ਤੱਕ ਜੀ। ਤੇ ਹੁਣ ਤੁਸੀਂ ਪਤਾ ਗਰਮੀ 'ਚ ਪਾਣੀ ਦੀ ਲੋੜ ਹੁੰਦੀ ਹੈ ਜੀ, ਹਰ ਇੱਕ ਨੂੰ ਲੋੜ ਹੁੰਦੀ ਆ।
ਹਾਂਜੀ।
ਕਈ ਵਾਰ ਤਾਂ ਤੁਸੀਂ ਯਕੀਨ ਨਹੀਂ ਕਰਨਾ ਵੀ ਅਸੀਂ ਨਾ ਬਾਥਰੂਮ 'ਚ ਬੈਠੇ ਹੁੰਦੇ ਹਾਂ, ਸਾਨੂੰ ਬਹੁਤ ਦਿੱਕਤ ਆਉਂਦੀ ਆ ਪਾਣੀ ਦੀ।
ਤੇ ਫਿਰ ਪਾਣੀ ਦਾ ਤੁਸੀਂ ਕਿੱਥੋਂ ਸਾਰਦੇ ਹੋ, ਕਿਵੇਂ ਆਉਂਦਾ ਪਾਣੀ?
ਆਹ ਦੇਖੋ, ਉਹਨਾਂ ਦੀ ਮੋਟਰ ਤੋਂ ਸੜਦੇ, ਹੁਣ ਉਹ ਵੀ ਬੰਦ ਕਰ ਦਿੰਦੇ, ਸਾਡੀ ਮੋਟਰ ਸੜ ਜਾਂਦੀ ਹੈ ਵਾਰ-ਵਾਰ ਜੀ।
ਅੱਛਾ ਜੀ, ਪੂਰੇ ਮਹੱਲੇ 'ਚ ਇੱਕੋ ਮੋਟਰ ਹੈ ਜੀ?
ਇੱਕ ਜਣੇ ਦੇ ਮੋਟਰ ਆਈ ਸਾਰੀ, ਇੱਕੋ ਹੈ, ਉਹ ਵੀ ਸਰਦਾਰ ਲੋਕ ਨੇ ਤਾਂ ਜੀ ਉਹਨਾਂ ਦੇ ਮੋਟਰ।
ਅੱਛਾ ਜੀ, ਤੇ
ਹਾਂਜੀ, ਉਹ ਫਿਰ ਉਹ ਵੀ ਕਿੰਨਾ ਕੁ ਭਰਾਉਣਗੇ ਸਾਨੂੰ ਜੀ ਪਾਣੀ।
ਜਾਂ ਇੱਕ ਇਹਨਾਂ ਦੇ ਮੜ ਇਹਨਾਂ ਦੇ
ਹਾਂਜੀ, ਤੁਸੀਂ ਸ਼ਿਕਾਇਤ ਨਹੀਂ ਕੀਤੀ ਇਹਦੀ ਕਦੇ ਮਿਊਨਿਸਪਲ ਕਮੇਟੀ ਜਾ ਕੇ?
ਸ਼ਿਕਾਇਤ ਕਿੰਨੀ ਵਾਰੀ ਕਰਦੀ, ਬਹੁਤ ਵਾਰੀ ਕਰੀ ਹੈ ਸ਼ਿਕਾਇਤ ਜੀ, ਕੋਈ ਨਹੀਂ ਸੁਣਦਾ ਜੀ ਸ਼ਿਕਾਇਤ ਜੀ।
ਕੀ ਕਹਿੰਦੇ ਨੇ ਫਿਰ?
ਵੋਟਾਂ ਵਾਲੇ ਤਾਂ ਆਏ ਨੇ, ਵੋਟਾਂ ਦੇ ਦਿਓ ਜੀ, ਵੋਟਾਂ ਦੇ ਜੇ ਕੰਮ ਕਰਾਉਣਾ ਤਾਂ ਫਿਰ ਅਗਲਾ ਕਹਿੰਦਾ ਹੈ ਹੀ ਨਹੀਂ।
ਹਾਂਜੀ, ਤੁਹਾਡੇ ਐਮਸੀ ਕੀ ਕਹਿੰਦੇ ਨੇ, ਕੀ ਜਵਾਬ ਦਿੰਦੇ ਨੇ?
ਸਾਡੇ ਐਮਸੀ ਤਾਂ ਸੁ- ਸੁਣਦੇ ਨਹੀਂ ਆ, ਮੁੰਡੇ ਜਾਂਦੇ ਨੇ ਜੀ, ਮੈਂ ਤਾਂ ਦੇਖਿਆ ਨਹੀਂ।
ਅੱਛਾ ਜੀ, ਹਾਂਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਹਾਂਜੀ।
ਬੋਲ, ਹਾਂ, ਬੋਲੋ ਬੋਲੋ ਜੀ,
पानी की दिक्कत बहुत समस्या है। हमारे आज भी मोटर खराब हो गई, हम सुबह मोटर सही कराया है हमने।
ਬੋਲੋ ਬੋਲੋ।
कितने दिनों से दिक्कत है?
कई पाँच छः दिन हो गए पानी नहीं छोड़ते हैं। हमारे बच्चे छोटे छोटे बच्चे हैं, बहुत दिक्कत होती है।
ਚੁੱਪ ਚੁੱਪ ਚੁੱਪ।
और सबको स्कूल भी भेजना तो उसे ड्राई क्लीन करा के भेजते हैं, पानी पीने के लिए नहीं है। तबीयतें खराब हो रही है, गर्मी इतनी हो रही है, पानी की तो सबसे ज़्यादा समस्या है। पहले वाटर वाले डाल के आते थे, पानी लगाएंगे, ये करेंगे, नाले बनाएंगे, कुछ भी नहीं करते। हम इतना कंप्लेंट करके आते हैं, देख भी लेते हैं ना, तब भी देखे बाद पानी कहते पानी छोड़ देंगे, मगर पानी छोड़ते नहीं है वो लोग।
कितना ਚਿਰ ਹੋ ਗਿਆ, कितना साल हो गया?
मुझे तो पाँच साल हो गए, मैं यही झेलते झेलते झेल मैं तो पाँच साल से यहाँ रह रही हूँ, मैं पाँच साल से यही हाल हो रहा है।
ਅੱਛਾ ਅੱਛਾ, ਹਾਂਜੀ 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 ਭੈਣ ਜੀ, ਕੀ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਅਸੀਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਪਾਣੀ ਦੀ ਸਭ ਤੋਂ ਵੱਡੀ ਸਮੱਸਿਆ। ਕਈ ਵਾਰ ਬੱਚੇ ਵੀ ਬਿਨਾਂ ਨਹਾਏ ਸਕੂਲ ਜਾਂਦੇ ਨੇ ਤਾਂ ਬੱਚਿਆਂ ਨੂੰ ਵੀ ਟੀਚਰਾਂ ਤੋਂ ਪ੍ਰੋਬਲਮ ਮਿਲਦੀ ਆ ਵੀ ਤੁਸੀਂ ਨਹਾ ਕੇ ਨਹੀਂ ਆਉਂਦੇ, ਤਾਂ ਬੱਚੇ ਘਰ ਆ ਕੇ ਰੋਂਦੇ ਨੇ ਵੀ ਅੱਜ ਸਾਨੂੰ ਮੈਡਮ ਨੇ ਕੁੱਟਿਆ ਵੀ ਅਸੀਂ ਨਹਾ ਕੇ ਨਹੀਂ ਆ ਰਹੇ।
ਹਾਂਜੀ ਹਾਂਜੀ।
ਜਦੋਂ ਸਰ ਪਾਣੀ ਨਹੀਂ ਆਊਗਾ, ਅਸੀਂ ਬੱਚਿਆਂ ਦੀਆਂ ਵਰਦੀਆਂ ਕਿੱਥੋਂ ਡਰਾਈ ਕਲੀਨ ਕਰਾਂਗੇ, ਕਿੱਥੋਂ ਅਸੀਂ ਬੱਚਿਆਂ ਨੂੰ ਨਵਾਵਾਂਗੇ? ਤਾਂ ਪਾਣੀ ਦੀ ਸਭ ਤੋਂ ਵੱਡੀ ਸਮੱਸਿਆ ਸਰ ਸਾਡੀ ਸਾਡੀ ਪਾਣੀ।
ਤੇ ਹੁਣ ਵੋਟਾਂ ਪੈ ਕੇ ਹਟੀਆਂ ਨੇ ਪਿੱਛੇ ਜੇ, ਕਮੇਟੀ ਨਵੀਂ ਬਣੀ ਹੈ।
ਸਰ, ਵੋਟਾਂ ਪੈ ਕੇ ਹਟੀਆਂ ਨੇ। ਜਦੋਂ ਵੋਟਾਂ ਪੈਣ ਤੋਂ ਪਹਿਲਾਂ ਆਉਂਦੇ ਸੀਗੇ, ਸਾਡੇ ਪੈਰੀ ਡਿੱਗਦੇ ਸੀ, ਸਾਨੂੰ ਵੋਟਾਂ ਪਾਓ, ਠੀਕ ਹੈ। ਵੋਟਾਂ ਤੋਂ ਪਹਿਲਾਂ ਤਾਂ ਰੋਜ਼ ਆ ਕੇ ਘਰ ਬੈਠਦੇ ਸੀ, ਹੁਣ ਸਾਡੀ ਕੋਈ ਨਹੀਂ ਸੁਣਦਾ ਹੈਗਾ।
ਹਾਂਜੀ।
ਹੁਣ ਅਸੀਂ ਜਾਂਦੇ ਹਾਂ ਜਾਂ ਘਰ ਤੋਂ ਬਾਹਰ ਹੋ ਜਾਂਦੇ ਆ, ਜੇ ਅਸੀਂ ਨੰਬਰ ਨੇ ਸਾਡੇ ਨੰਬਰ ਬਲੌਕ ਲਿਸਟ 'ਚ ਪਾਏ ਜਾ ਰਹੇ ਆ। ਸਾਡੇ ਕੋਈ ਇੱਧਰ ਆ ਕੇ ਕੋਈ ਗੇੜਾ ਨਹੀਂ ਮਾਰ ਰਿਹਾ ਵੀ ਕੀ ਪ੍ਰੋਬਲਮ ਹੈ, ਕੀ ਨਹੀਂ ਪ੍ਰੋਬਲਮ।
ਅੱਛਾ ਜੀ।
ਔਰ ਸਭ ਤੋਂ ਵੱਡੀ ਸਾਡੀ ਪਾਣੀ ਦੀ ਪ੍ਰੋਬਲਮ ਹੈ ਸਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਹਾਂਜੀ, ਕੀ ਪ੍ਰੋਬਲਮ ਹੈ ਤੁਹਾਡੀ ਪਾਣੀ ਨੂੰ ਲੈ ਕੇ? ਇੱਥੇ ਪਾਣੀ ਕਿਉਂ ਨਹੀਂ ਆ ਰਿਹਾ ਇੰਨੇ ਚਿਰ ਤੋਂ ਤੁਹਾਡੇ?
ਸਰ ਜੀ, ਇਹ ਕਾਫੀ ਟਾਈਮ ਦੀ ਪ੍ਰੋਬਲਮ ਆ ਰਹੀ ਹੈ ਸਾਨੂੰ, ਤਿੰਨ ਚਾਰ ਸਾਲਾਂ ਤੋਂ ਪ੍ਰੋਬਲਮ ਆ ਰਹੀ ਹੈ।
ਹਾਂਜੀ।
ਅਸੀਂ ਕਮੇਟੀ ਦੇ ਵਿੱਚ ਵੀ ਘੱਟੋ ਘੱਟ ਅਸੀਂ ਵੀਹ ਪੱਚੀ ਵਾਰੀ ਜਾ ਵੀ ਆ ਚੁੱਕੇ ਹਾਂ ਤੇ ਇੱਥੇ ਤੱਕ ਕੋਈ ਮੁਲਾਜ਼ਮ ਕਮੇਟੀ ਦਾ ਤੋਂ ਕੋਈ ਚੈੱਕ ਕਰਨ ਵੀ ਨਹੀਂ ਆਇਆ।
ਅੱਛਾ ਜੀ। ਹਾਂਜੀ।
ਤੇ ਕੋਈ ਵੀ ਮੁਲਾਜ਼ਮ ਅੱਜ ਤੱਕ ਕੋਈ ਚੈੱਕ ਕਰਨ ਵੀ ਯਾਰ ਹਾਂ ਵੀ ਪਾਣੀ ਕਿਉਂ ਨਹੀਂ ਜਾ ਰਿਹਾ, ਤੇ ਸਗੋਂ ਉਲਟਾ ਸਾਨੂੰ ਕਹਿ ਦਿੰਦੇ ਨੇ ਵੀ ਉੱਥੇ ਦਿਹਾੜੀਆਂ ਲਾ ਲਓ, ਉੱਥੇ ਪੈਪ ਠੀਕ ਕਰਾ ਲਓ, ਤੁਸੀਂ ਥੱਲੇ ਕਰ ਲਓ, ਟੋਇਆ ਪੱਟ ਲਓ, ਫਲਾਣਾ ਕਰ ਲਓ। ਅਸੀਂ ਤਾਂ ਜੀ ਟੋਇਆ ਕੀ, ਅਸੀਂ ਤਾਂ ਦੋ ਦੋ ਕਨੈਕਸ਼ਨ ਵੀ ਕਰ ਲਏ ਜੀ, ਸਾਡੇ ਤਾਂ ਫਿਰ ਵੀ ਨਹੀਂ ਪਾਣੀ ਆ ਰਿਹਾ। ਦੱਸੋ ਅਸੀਂ ਕਿੱਥੇ ਜਾਈਏ?
ਤੇ ਕਾਰਨ ਕੀ ਹੈ ਇਹ? ਤੇ ਇੱਥੇ ਸੁਣਵਾਈ ਕਿਉਂ ਨਹੀਂ ਹੁੰਦੀ? ਕੀ ਕਮੇਟੀ ਦੇ ਅਧੀਨ ਨਹੀਂ ਆਉਂਦਾ ਇਹ?
ਮੈਂ ਕਹਿੰਦਾ ਜੀ ਜਿਹੜੇ ਮੁਲਾਜ਼ਮ ਕਿਸੇ ਦੀ ਮੰਨਦੀ ਹੋਈ ਨਹੀਂ ਜੀ, ਚਾਹੇ ਜਿੱਥੋਂ ਮਰਜ਼ੀ। ਮੈਂ ਆਨਲਾਈਨ ਵੀ ਸ਼ਿਕਾਇਤ ਕਰੀ ਹੈ ਜੀ ਉੱਪਰ ਵਾਟਰ ਸਪਲਾਈ ਦੇ ਵਿੱਚ, ਤੇ ਸਾਨੂੰ ਉਹਦਾ ਵੀ ਨਹੀਂ ਕੋਈ ਜਵਾਬ ਆਇਆ ਹੁਣ ਤੱਕ। ਤੇ ਉਹ ਕਹਿੰਦੇ ਵੀ ਤੁਹਾਡਾ ਕਰੇਗਾ ਤਾਂ ਨਗਰ ਕੌਂਸਲ ਹੀ ਕਰੇਗਾ ਹੱਲ।
ਹਾਂਜੀ ਹਾਂਜੀ
ਤੇ ਅਸੀਂ ਕਮੇਟੀ ਦੇ ਵਿੱਚ ਵੀ ਮੈਂ ਕਹਿੰਦਾ ਜੀ ਸਾਰੇ ਘਰ ਵੀ ਜਾ, ਅਸੀਂ ਕੱਲ੍ਹ ਵੀ ਗਏ ਹਾਂ। ਮੌਜੂਦਾ ਕੱਲ੍ਹ ਸਾਡੇ ਐਮ ਸੀ ਚਾਰ ਨੰਬਰ ਵਾਰਡ ਦਾ ਐਮ ਸੀ ਆਇਆ ਤੇ ਉਹਨੇ ਬਹੁਤ ਫੋਨ ਕਰੇ, ਤੇ ਉਹਨੇ ਕੁਛ ਮਾੜਾ ਜਿਹਾ ਫੋਨ ਫੋਨ ਕਰਕੇ ਸਵੇਰੇ ਤਾਂ ਅੱਜ ਥੋੜ੍ਹਾ ਜਿਹਾ ਦਸ ਪੰਜ ਕੁ ਮਿੰਟ ਪਾਣੀ ਆਇਆ ਜੀ।
ਹਾਂਜੀ
ਦੇਖੋ ਉਹ ਵੀ ਦੇਖਣ ਯੋਗ, ਉਹ ਵੀ ਬਾਲਟੀਆਂ ਦੋ ਬਾਲਟੀਆਂ ਭਰੀਆਂ ਗਈਆਂ ਨੇ।
ਹਾਂਜੀ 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 ਹਾਂਜੀ
ਤੇ ਜਦੋਂ ਤੱਕ ਸਾਡੇ ਤੱਕ ਪਹੁੰਚਦਾ ਰੱਬ ਜਾਣਾ ਵੀ ਬਾਲ ਖੋਲ੍ਹਦਾ ਕਿ ਨਹੀਂ ਕਰਦਾ, ਕੀ ਚੱਕਰ ਹੈ ਕੀ ਨਹੀਂ, ਸਾਨੂੰ ਨਹੀਂ ਪਤਾ ਇਸ ਚੀਜ਼ ਬਾਰੇ ਜੀ।
ਹਾਂਜੀ।
ਪਰ ਅਸੀਂ ਕਈ ਵਾਰ ਤਾਂ ਸਾਡਾ ਬਲੈਕ ਲਿਸਟ 'ਚ ਨੰਬਰ ਪਾ ਦਿੰਦਾ ਜੀ
ਅੱਛਾ ਜੀ।
ਵੀ ਇਹ ਫੋਨ ਕਰੀ ਜਾਂਦੇ ਨੇ।
ਹਾਂਜੀ ਹਾਂਜੀ
ਦਸ ਦਸ ਵਜੇ ਫੋਨ ਵੀ ਕਰਿਆ, ਨੌ ਵਜੇ ਮੈਂ ਕਰਿਆ, ਤੇ ਬਾਕੀ ਸਾਰਿਆਂ ਕੋਲੇ ਐਮਸੀਆਂ ਕੋਲੇ ਸਾਰਿਆਂ ਨੂੰ ਪਤਾ ਜੀ ਇਹ ਚੀਜ਼ ਦਾ। ਬਕਾਇਦਾ ਜੀ ਅਸੀਂ ਐਮ ਐਲ ਏ ਦੇ ਪੀਏ ਕੋਲ ਵੀ ਫੋਨ ਕਰਿਆ ਮੈਂ, ਉਹ ਕਹਿੰਦੇ ਅਸੀਂ ਈਓ ਸਾਹਿਬ ਕੋਲੇ ਵੀ ਫੋਨ ਕਰਤਾ, ਪ੍ਰਧਾਨ ਕੋਲੇ ਵੀ ਕਰਤਾ, ਪਰ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ। ਯਾਨੀ ਕਿ ਐਮ ਐਲ ਏ ਦੀ ਵੀ ਨਹੀਂ ਸੁਣ ਰਹੇ ਇਹ, ਐਮ ਐਲ ਏ ਕੋਲ ਗੱਲ ਗਈ ਹੋਈ ਵੀ ਨਹੀਂ, ਇਹਦੇ ਨਾਲ ਕੋਈ ਅਸਰ ਹੋ ਰਿਹਾ
ਹਾਂਜੀ। ਕੋਈ ਕਾਰਨ ਦੱਸਿਆ ਇਹਨਾਂ ਨੇ? ਘਾਟ ਕੀ ਹੈ? ਪਾਈਪ ਲਾਈਨ ਪੈਣ ਵਾਲੀ ਹੈ ਜਾਂ ਕੀ?
ਕੁਛ ਨਹੀਂ ਜੀ। ਇਹ ਕਹਿੰਦੇ ਜੀ ਬਾਲ ਲੱਗਣੇ ਨੇ, ਬਾਲ ਲੱਗਣੇ, ਅਸੀਂ ਥੋੜ੍ਹੀ ਬਾਲ ਲਵਾਵਾਂਗੇ ਜੀ, ਇਹ ਤਾਂ ਕਮੇਟੀ ਦਾ ਕੰਮ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਨਾਂ ਦਾ ਰਾਈਟ ਬਣਦਾ ਜੇ ਪਾਣੀ ਨਹੀਂ ਪਹੁੰਚਦਾ ਹੋਵੇ ਤਾਂ ਇਹਨਾਂ ਦਾ ਕੈਨਰ ਭਰ ਕੇ ਛੱਡਣ ਦਾ ਹੱਕ ਬਣਦਾ ਜੀ ਕਮੇਟੀ ਦਾ, ਪਰ ਇਹਨਾਂ ਦੇ ਕੋਈ ਜੂੰ ਨਹੀਂ ਸਰਕਦੀ।
ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ।
ਅਸੀਂ ਅੱਕੇ ਹੋਏ ਕਹਿ ਰਹੇ ਹਾਂ, ਅੱਜ ਮੀਡੀਆ ਬੁਲਾਈਏ, ਅਸੀਂ ਅੱਕੇ ਹੋਏ ਕਹਿ ਰਹੇ ਹਾਂ ਜੀ ਆਹ ਚੀਜ਼।
ਠੀਕ ਹੈ ਜੀ, ਧੰਨਵਾਦ। ਬੋਲ। ਹਾਂ, ਇੱਧਰ ਹੋਏ ਪੁੱਤ। ਹਾਂਜੀ, ਤੁਸੀਂ ਸਾਰੇ ਮੁਹੱਲੇ ਨੂੰ ਪਾਣੀ ਉਪਲਬਧ ਕਰਾਉਂਦੇ ਹੋ, ਤੁਹਾਡੇ ਇੱਕ ਮੋਟਰ ਲੱਗੀ ਹੈ ਜੀ, ਤਾਂ ਕਿੰਨੀਆਂ ਕੁ ਤੁਹਾਨੂੰ ਮੁਸ਼ਕਲਾਂ ਝੱਲਣੀਆਂ ਪੈਂਦੀਆਂ ਨੇ ਜੀ?
ਹਾਂਜੀ, ਮੁਸ਼ਕਲਾਂ ਦਾ ਵੀਰ ਜੀ ਤੁਸੀਂ ਆਪ ਸਮਝਦਾਰ ਹੋ, ਸਿਆਣੇ ਹੋ, ਵੀ ਇੱਕ ਮੋਟਰ ਜਿਹੜੀ ਏ ਇਹ ਸਿਰਫ ਇੱਕ ਟੈਂਕੀ ਭਰਨ ਵਾਸਤੇ ਹੁੰਦੀ, ਨਾ ਕਿ ਸਾਰੇ ਮਹੱਲੇ ਨੂੰ ਪਾਣੀ ਦੇਣ ਵਾਸਤੇ ਹੁੰਦੀ ਏ।
ਹਾਂਜੀ
ਜਦੋਂ ਮੋਟਰ ਆਪਣੀ ਲੰਮਾ ਸਮਾਂ ਚੱਲੂਗੀ, ਲੋਡ ਪਊਗਾ ਵੀਰ ਜੀ, ਉਹ ਮੋਟਰ ਤਾਂ ਸੜੂਗੀ, ਠੀਕ ਹੈ ਨਾ?
ਹਾਂਜੀ ਹਾਂਜੀ
ਜਦੋਂ ਮੋਟਰ ਸੜਦੀ ਸਾਨੂੰ ਖੁਦ ਨੂੰ ਦਿੱਕਤ ਆਉਂਦੀ, ਸਾਨੂੰ ਤਾਂ ਨਵੀਂ ਪਾਣੀ ਪੈਂਦੀ ਚੁੱਕ ਕੇ, ਅਸੀਂ ਤਾਂ ਵੇਟ ਵੀ ਨਹੀਂ ਕਰਦੇ ਵੀ ਇਹਨੂੰ ਬੰਨਿਆ ਜਾਵੇ ਜਾਂ ਮਿਸਤਰੀ ਕੋਲ ਕਿਸੇ ਕੋਲ ਸੱਟਿਆ ਜਾਵੇ।
ਹਾਂਜੀ ਹਾਂਜੀ।
ਸਾਨੂੰ ਕਿੰਨੀ ਦਿੱਕਤ ਆਉਂਦੀ ਏ ਹੈਂ।
ਬਹੁਤ ਦਿੱਕਤ ਆਉਂਦੀ ਹੈ ਜੀ।
ਫਿਰ ਇਹਨਾਂ ਨੂੰ ਲੰਮੇ ਲੰਮੇ ਪੈਪ ਦੇਣੇ ਪੈਂਦੇ ਨੇ ਲਿਆ ਲਿਆ ਕੇ ਘਰ ਤੋਂ। ਅਸੀਂ ਆਪਣੇ ਸਾਡੇ ਘਰ ਦੇ ਵਿੱਚ ਪਾਣੀ ਦੀ ਦਿੱਕਤ ਆਉਂਦੀ ਏ।
ਹਾਂਜੀ ਹਾਂਜੀ।
ਇਸ ਕਰਕੇ ਸਾਨੂੰ ਵੀਰ ਜੀ ਬੜਾ ਔਖਾ ਸੀ ਤੇ ਪਾਣੀ ਆਵੇ ਸਾਡੀ ਜਾਨ ਛੁੱਟੇ ਇਹਨਾਂ ਤੋਂ।
ਬਿੱਲ ਵੀ ਤੁਹਾਡਾ ਬਹੁਤ ਆਉਂਦਾ ਹੋਣਾ ਜੇ ਸਾਰਾ ਦਿਨ ਮੋਟਰ ਚੱਲਦੀ ਹੈ।
ਬਿੱਲ ਤਾਂ ਆਊਗਾ ਹੀ ਵੀਰ ਜੀ, ਤੁਸੀਂ ਸਾਰਾ ਦਿਨ ਮੋਟਰ ਚੱਲਦੀ, ਤੁਸੀਂ ਵੀ ਸਿਆਣੇ ਹੋ। ਇਸ ਕਰਕੇ ਸਾਡੀਆਂ ਆਪਣੀਆਂ ਟੈਂਕੀਆਂ ਖਾਲੀ ਰਹਿ ਜਾਂਦੀਆਂ ਨੇ।
ਹਾਂਜੀ।
ਇਸ ਕਰਕੇ ਵੀ ਅਸੀਂ ਤਾਂ ਹੱਥ ਬੰਨ੍ਹ ਕੇ ਵੀ ਇਹੀ ਬੇਨਤੀ ਕਰਦੇ ਵੀ ਇਹਨਾਂ ਨੂੰ ਛੇਤੀ ਪਾਣੀ ਦਾ ਹੱਲ ਕਰਕੇ ਦਿੱਤਾ ਜਾਵੇ ਤਾਂ ਸਾਡੀ ਵੀ ਜਾਨ ਸੁਰਖਰੂ ਹੋ ਜਾਵੇ ਇਹਨਾਂ ਤੋਂ।
ਠੀਕ ਹੈ ਜੀ,
ਇਸ ਕਰਕੇ ਵੀਰ ਜੀ ਬੜਾ ਔਖਾ ਸਾਨੂੰ ਤਾਂ।
ਠੀਕ ਹੈ ਜੀ, ਧੰਨਵਾਦ।
ਆਇਓ ਬੱਚਿਓ, ਫੋਟੋ ਖਿੱਚਾਂਗੇ।
ਤੁਸੀਂ ਦੇਖ ਸਕਦੇ ਹੋ ਕਿੰਨੀਆਂ ਮੁਸ਼ਕਲਾਂ ਇਸ ਮੁਹੱਲੇ ਨੂੰ ਨੇ। ਇੱਕ ਪੂਰਾ ਮੁਹੱਲਾ ਹੈ, ਨਾ ਐਮਸੀ ਸੁਣਦਾ ਤੇ ਨਾ ਪ੍ਰਧਾਨ ਸੁਣਦੇ ਨੇ, ਨਾ ਵਾਟਰ ਸਪਲਾਈ ਮਹਿਕਮਾ ਸੁਣਦਾ। ਤਾਂ ਕਿੰਨੀਆਂ ਕੁ ਮੁਸ਼ਕਲਾਂ ਕਹਿ ਸਕਦੇ ਹਾਂ ਕਿ ਇੱਕ ਰਾਜਸਥਾਨ ਹੀ ਬਣ ਗਿਆ ਇਹ ਘੱਗੇ ਦਾ ਇਹ ਤਿੰਨ ਨੰਬਰ ਵਾਰਡ ਹੈ ਜਿਹੜਾ। ਜੁੜੇ ਰਹੋ ਡੀ ਇਲੈਵਨ ਨਿਊਜ਼ ਪੰਜਾਬ ਦੇ ਨਾਲ, ਅਸੀਂ ਤੁਹਾਨੂੰ ਦੇਵਾਂਗੇ ਹਰ ਅਪਡੇਟ।
ਦੇਖ ਸਕਦੇ ਹੋ ਤੁਸੀਂ, ਇਸ ਟਾਈਮ ਸੱਤ ਪੌਣੇ ਪੰਜ ਹੋਏ ਨੇ, ਟੂਟੀ ਚੱਲਣ ਦਾ ਟਾਈਮ ਹੈ,
ਤਿੰਨ ਤੋਂ ਪੰਜ
ਤਿੰਨ ਤੋਂ ਪੰਜ ਵਜੇ ਤੱਕ ਟੂਟੀ ਚੱਲਣ ਦਾ ਟਾਈਮ ਹੈ, ਅਜੇ ਤੱਕ ਪਾਣੀ ਨਹੀਂ ਆਇਆ। ਟੁੱਲੂ ਚੱਲ ਰਿਹਾ ਤੁਹਾਡੇ ਸਾਹਮਣੇ ਤੇ ਪਾਣੀ ਨਹੀਂ ਆ ਰਿਹਾ। ਇਸੇ ਤਰ੍ਹਾਂ ਹੀ
ਤਿੰਨ ਦਿਨਾਂ ਬਾਅਦ ਇੱਕ ਦਿਨ ਛੱਡ ਦਿੰਦੇ ਜੀ।
ਦੋ ਸਾਲ ਤੋਂ ਇਹੀ ਹਾਲ ਹੋ ਰਿਹਾ। ਪੰਜ ਸੱਤ ਦਿਨਾਂ ਬਾਅਦ ਇੱਕ ਦਿਨ ਪਾਣੀ ਛੱਡ ਦਿੰਦੇ ਨੇ, ਫਿਰ ਮੁੜ ਕੇ ਕਈ ਦਿਨ ਤਰਸਦੇ ਰਹਿੰਦੇ ਨੇ। ਇੱਕ ਦਿਨ ਆਉਂਦਾ, ਹਫਤਾ ਫਿਰ ਤਰਸਦੇ ਰਹਿੰਦੇ ਨੇ।
ਕਿੱਥੋਂ ਬੋਲਦੇ?
ਘੱਗੇ ਤੋਂ ਬੋਲਦਾ ਜੀ, press reporter Sukhwinder Singh Dugal, D eleven news Punjab ਤੋਂ।
ਹਾਂਜੀ ਹਾਂਜੀ।
ਸਰ, ਇੱਥੇ ਘੱਗੇ ਦੇ ਤਿੰਨ ਨੰਬਰ ਵਾਰਡ ਦੇ ਵਿੱਚ ਪਾਣੀ ਨਹੀਂ ਪਹੁੰਚ ਰਿਹਾ।
ਅੱਛਾ, ਵਾਟਰ ਸਪਲਾਈ ਦਾ?
ਹਾਂਜੀ।
ਅੱਛਾ ਜੀ, ਮੈਂ ਦੇਖਦਾ ਜੀ, ਦੇਖਦਾ। ਵੈਸੇ ਅਸੀਂ ਜਿਹੜੀ ਨਵੀਂ ਮੋਟਰ ਹੈ ਨਾ ਜੀ, ਜਿਹੜਾ ਲੱਗਿਆ ਟਿਊਬਵੈੱਲ ਨਵਾਂ, ਉਹਦਾ ਵੀ ਅਸੀਂ ਅਪਲਾਈ ਕਰਿਆ ਹੋਇਆ ਸਾਰਾ ਕੁਝ।
ਹਾਂਜੀ, ਹਾਂਜੀ, ਹਾਂਜੀ।
ਉਹਦਾ ਉਹਦੇ ਪੈਸੇ ਭਰੇ ਹੋਏ ਆ ਮੀਟਰ ਲਾਉਣ ਨੂੰ।
ਹਾਂਜੀ।
ਉਹ ਮੇਰਾ ਖਿਆਲ ਸ਼ਾਇਦ ਕੱਲ੍ਹ ਜਾਂ ਕੱਲ੍ਹ ਜਾਂ ਪਰਸੋਂ ਤੱਕ ਲੱਗ ਜਾਏਗਾ।
ਸਰ, ਪਰ ਇਹਨਾਂ ਦੀ ਤਾਂ ਪ੍ਰੋਬਲਮ ਹੈ ਜਿਹੜੀ, ਪਾਣੀ ਤਾਂ ਇਹਨਾਂ ਦੇ ਹੈ ਨਹੀਂ।
ਨਵੀਂ।
ਹੁਣ ਪਾਣੀ ਇੱਕ ਮੋਟਰ ਹੈ ਕਿਸੇ ਜ਼ਿਮੀਂਦਾਰ ਦੇ, ਕਿਸੇ ਨੂੰ ਭਰਾ ਦਿੰਦੇ ਨੇ, ਕਿਸੇ ਨੂੰ ਨਹੀਂ। ਪਾਣੀ ਦੀ ਤਾਂ ਬਹੁਤ ਮੁਸ਼ਕਿਲ ਹੈ। ਜਾਂ ਤਾਂ ਕੋਈ ਓਨੀ ਦੇਰ ਤੱਕ ਇੱਥੇ ਟੈਂਕੀ ਟੂੰਕੀ ਪਾਣੀ ਦੀ ਭੇਜੀ ਜਾਵੇ, ਕੈਂ- ਟੈਂ- ਕੈਂਟਰ ਕੁੰਟਰ ਭਰ ਕੇ।
ਕੋਈ ਨਾ, ਮੈਂ ਕਹਿੰਦਾ ਮੈਂ ਕਹਿੰਦਾ ਕਰਦਾ ਮੈਂ ਇੰਤਜ਼ਾਮ ਕਹਿੰਦਾ।
ਸਰ, ਕਦੋਂ ਤੱਕ ਹੱਲ ਹੋ ਜੂ ਇਹ?
ਕੋਈ ਨੀ ਕਰਦਾ, ਮੈਂ ਕਹਿੰਦਾ, ਮੈਂ ਮੁੰਡਿਆਂ ਨੂੰ ਕਰਦਾ ਮੈਂ, ਹਨਾ।
Okay sir.